ਅੱਜ ਜੋ ਫਰੇਮ ਦੇ ਸਾਹਮਣੇ ਤੁਸੀਂ ਬਿਲਡਿੰਗ ਦੇਖ ਰਹੇ ਹੋ ਜੀ, ਬਹੁਤ ਹੀ ਵਧੀਆ ਸ਼ਾਨਦਾਰ ਚੀਜ਼ ਤੁਹਾਨੂੰ ਦਿਖਾਉਣ ਲੈ ਕੇ ਆਏ। ਇਹ ਹੈਗਾ ਜੀ ਆਕਲੈਂਡ ਦਾ ਮਿਊਜ਼ੀਅਮ ਤੇ ਇਹ ਅੱਜ ਤੁਹਾਨੂੰ ਦਿਖਾਉਣੀ ਆ, ਬਣੇ ਰਹੋ ਬਲੌਗ ਦੇ ਨਾਲ। ਬਹੁਤ ਹੀ ਵਧੀਆ ਮਿਊਜ਼ੀਅਮ ਹੈ ਤੇ ਅੱਜ ਅਸੀਂ ਇੱਥੇ ਪਹੁੰਚ ਕੇ ਬਲੌਗ ਸ਼ੁਰੂ ਕੀਤਾ ਅਹ ਤਾਂ ਕਿ ਤੁਹਾਨੂੰ ਜ਼ਿਆਦਾ ਵੇਟ ਨਾ ਕਰਨੀ ਪਵੇ ਨਾ ਚੀਜ਼ ਦੀ। ਕਈ ਵਾਰੀ ਜ਼ਿਆਦਾ ਪਹਿਲਾਂ ਦੋ ਤਿੰਨ ਵੀਡੀਓ ਹੋਈਆਂ ਜਿਵੇਂ, ਉਹਨਾਂ ਦੇ ਵਿੱਚ ਪਹਿਲਾਂ ਰਸਤਾ ਹੀ ਆਈ ਜਾਂਦਾ, ਤਾਂ ਅਸੀਂ ਮੈਨੂੰ ਲੱਗਿਆ ਵੀ ਕਿਤੇ ਜਾ ਕੇ ਤੁਹਾਨੂੰ ਨਾ ਕੰਟੈਂਟ ਹੀ ਮੇਨ ਦਿਖਾਉਣਾ ਚਾਹੀਦਾ। ਤੇ ਹੁਣ ਚੱਲਦੇ ਹਾਂ ਜੀ ਮਿਊਜ਼ੀਅਮ ਦੇ ਵਿੱਚ ਤੇ ਦਿਖਾਉਣੇ ਤੁਹਾਨੂੰ ਮਿਊਜ਼ੀਅਮ। ਬਣੇ ਰਹੋ ਬਲੌਗ ਦੇ ਨਾਲ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਿਨ ਸੱਤ ਸਤੰਬਰ, ਦਿਨ ਐਤਵਾਰ, ਸਾਲ ਦੋ ਹਜ਼ਾਰ ਪੱਚੀ ਅਤੇ ਅੱਜ ਤੁਹਾਨੂੰ ਲੈ ਕੇ ਆਏ ਹਾਂ ਆਪਾਂ ਇੱਕ ਨਵੀਂ ਟੂਰਿਸਟ ਸਪੋਟ ਦੇ ਉੱਤੇ। ਇਹ ਹੈਗਾ ਜੀ ਆਕਲੈਂਡ ਵਾਰ ਮੈਮੋਰੀਅਲ ਮਿਊਜ਼ੀਅਮ। ਇਹ ਬਣਿਆ ਜੀ ਅਠਾਈ ਨਵੰਬਰ ਉੱਨੀ ਸੌ ਉਨੱਤੀ ਵਿੱਚ ਅਤੇ ਉਦੋਂ ਪਹਿਲਾਂ ਇਹ ਮਿਊਜ਼ੀਅਮ ਅਠਾਰਾਂ ਸੌ ਸਤਾਹਠ ਤੋਂ ਲੈ ਕੇ ਪ੍ਰਿੰਸਸ ਸਟਰੀਟ ਆਕਲੈਂਡ ਸਿਟੀ ਦੇ ਵਿੱਚ ਹੁੰਦਾ ਸੀਗਾ ਜੀ, ਅਤੇ ਉੱਥੇ ਸਿਰਫ ਦੋ ਕਮਰਿਆਂ ਦਾ ਮਿਊਜ਼ੀਅਮ ਸੀ ਅਤੇ ਉਦੋਂ ਬਾਅਦ ਇਹ ਅਠਾਈ ਨਵੰਬਰ ਉੱਨੀ ਸੌ ਉਨੱਤੀ ਨੂੰ ਇੱਥੇ ਮਿਊਜ਼ੀਅਮ ਬਣਾਇਆ ਗਿਆ। ਇਹਦੇ ਵਿੱਚ World War One first, World War second ਦੇ ਵਿੱਚ ਜਿਹੜੀਆਂ ਸੰਸਾਰ ਜੰਗਾਂ ਹੋਈਆਂ ਦੋ, ਉਹਨਾਂ ਦੇ ਵਿੱਚ ਜਿਹੜੇ ਸੈਨਿਕ ਲੜੇ ਆ, ਸ਼ਹੀਦ ਹੋਏ ਆ, ਉਹ ਕਿਹੜੀਆਂ ਚੀਜ਼ਾਂ ਨਾਲ ਲੜੇ ਆ, ਕਿਹੜੀਆਂ ਰਾਈਫਲਾਂ ਸੀ, ਤੋਪਾਂ ਸੀ, ਕੀ ਕੀ ਯੂਜ਼ ਕੀਤਾ ਉਹਨਾਂ ਨੇ ਉਦੋਂ ਸਮਾਨ, ਹੋਰ ਕੀ ਕੀ ਉਹਨਾਂ ਕੋਲ ਸਮਾਨ ਸੀਗਾ, ਉਹ ਸਾਰਾ ਕੁਛ, ਪਲੱਸ ਇੱਥੋਂ ਦੇ ਮੌਰੀ ਕਲਚਰ, ਨਿਊਜ਼ੀਲੈਂਡ ਦਾ ਪੁਰਾਣਾ ਇਤਿਹਾਸਿਕ ਚੀਜ਼ਾਂ, ਸਾਰਾ ਕੁਛ ਇਹਦੇ ਮਿਊਜ਼ੀਅਮ ਦੇ ਵਿੱਚ ਹੈਗਾ ਜੀ। ਅਤੇ ਬਣੇ ਰਹੋ ਬਲੌਗ ਦੇ ਨਾਲ, ਵੀਡੀਓ ਬਹੁਤ ਸੋਹਣੀ ਹੋਣੀ ਹੈ। ਅਤੇ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਮਿਊਜ਼ੀਅਮ ਦੇ ਅੰਦਰ। ਅਤੇ ਹੁਣ ਆਪਾਂ ਆ ਗਏ ਹਾਂ ਜੀ ਅੰਦਰ ਮਿਊਜ਼ੀਅਮ ਦੇ ਅਤੇ ਐਂਟਰੀ ਦੇਖੋ ਇਹਦੀ ਬਹੁਤ ਸੋਹਣੀ ਹੈ, ਬਹੁਤ ਸ਼ਾਨਦਾਰ ਐਂਟਰੀ ਹੈ। ਅਤੇ ਆਹ ਇਹਦੇ ਵਿੱਚ ਟਿਕਟਾਂ ਬਾਰੇ ਜਾਣਕਾਰੀ ਦਿੱਤੀ ਗਈ ਆ, ਪਰ ਜਿਹੜਾ ਵੀ ਲੋਕਲ ਇੱਥੇ ਨਿਊਜ਼ੀਲੈਂਡ ਦੇ ਵਿੱਚ ਰਹਿੰਦਾ, ਆਕਲੈਂਡ ਦੇ ਵਿੱਚ ਰਹਿੰਦਾ ਕੋਈ ਵੀ ਹੈ, ਅਤੇ ਉਦੋਂ ਕੋਈ ਟਿਕਟ ਨਹੀਂ ਲੱਗਦੀ ਉਹਨਾਂ ਦੀ, ਫਰੀ ਆਫ ਕੋਸਟ ਆ। ਅਤੇ ਬਾਕੀ ਜਿਹੜੇ ਟੂਰਿਸਟ ਆ ਉਹਨਾਂ ਦੀ ਟਿਕਟ ਬਾਹਰੋਂ ਆਉਂਦੇ ਕੋਈ, ਉਹਨਾਂ ਦੀ ਲੱਗਦੀ ਹੈ ਦੇਖਣ ਲਈ। ਅਤੇ ਆਹ ਇੱਧਰ ਰਿਸੈਪਸ਼ਨ ਹੈ ਜੀ ਜਿੱਥੋਂ ਟਿਕਟ ਮਿਲਦੀ ਹੈ, ਅਤੇ ਇਹਦੇ ਦੂਸਰੀ ਸਾਈਡ ਬਣਿਆ ਹੋਇਆ ਕੈਫੇ ਜਿੱਥੇ ਬਹਿ ਕੇ ਤੁਸੀਂ ਆਪਦੀ ਕੌਫੀ ਵਗੈਰਾ ਪੀ ਸਕਦੇ ਹੋ।
ਤੇ ਹੁਣ ਚੱਲਦੇ ਹਾਂ ਅੱਗੇ। ਆਹ ਇਹਦੀਆਂ ਟਿਕਟਾਂ ਦੋਨੋਂ, ਤੇ ਆਹ ਦੇਖੋ ਜੀ ਅੰਦਰ ਇਹਦੀ ਐਂਟਰੀ, ਉਦੋਂ ਅੱਗੇ ਆ ਗਏ ਆਪਾਂ। ਤੇ ਹਰ ਇੱਕ ਚੀਜ਼ ਪ੍ਰੋਪਰ ਬਹੁਤ ਹੀ ਵਧੀਆ ਢੰਗ ਨਾਲ ਇੱਥੇ ਰੱਖੀ ਗਈ ਹੈ ਤੇ ਹਰ ਇੱਕ ਚੀਜ਼ ਦੀ ਜਾਣਕਾਰੀ ਨਾਲ ਉਹਦੇ ਲਿਖ ਕੇ ਪ੍ਰੋਪਰ ਦਿੱਤੀ ਗਈ ਹੈ। ਤੇ ਆਪਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਹਰੇਕ ਚੀਜ਼ ਦੇ ਨਾਲ ਜੇ ਉਹ ਲਿਖਿਆ ਗਿਆ ਉਹ ਵੀ, ਤੇ ਤੁਸੀਂ ਉਹਨੂੰ ਰੋਕ ਕੇ ਜ਼ੂਮ ਕਰਕੇ ਹਰੇਕ ਚੀਜ਼ ਬਾਰੇ ਜਾਣਕਾਰੀ ਪੂਰੀ ਚੰਗੀ ਤਰ੍ਹਾਂ ਪੜ੍ਹ ਸਕਦੇ ਹੋ। ਆਹ ਵੀ ਦੇਖੋ ਜੀ, ਇਹਦੇ ਨਾਲ ਇਹਨਾਂ ਦਾ ਕੋਈ ਕਲਚਰਲ ਹਥਿਆਰ ਆ ਪੁਰਾਣਾ ਪੁਰਾਣਾ ਕੋਈ, ਜੋ ਉਸ ਟਾਈਮ ਯੂਜ਼ ਕਰਦੇ ਸੀ। ਤੇ ਆਹ ਜਿੱਦਾਂ ਇਹਨਾਂ ਸਾਰੀਆਂ ਚੀਜ਼ਾਂ ਦੀ ਜਾਣਕਾਰੀ ਪ੍ਰੋਪਰ ਇੱਦਾਂ ਵੀ ਇਹਨਾਂ ਦਿੱਤੀ ਗਈ ਆ, ਤੁਸੀਂ ਇਹਨੂੰ ਜ਼ੂਮ ਕਰਕੇ ਪੜ੍ਹ ਸਕਦੇ ਹੋ। ਆਹ ਵੀ ਇਹਨਾਂ ਦੀਆਂ ਕੋਈ ਕਲਚਰਲ ਡਰੈਸ ਵਗੈਰਾ ਜਾਂ ਕੁਛ ਹੋਰ ਸਮਾਨ ਪਿਆ। ਤੇ ਆਹ ਵੀ ਅੱਗੇ ਵੀ ਤੁਹਾਨੂੰ ਦਿਖਾਉਣੇ ਇਹਨਾਂ ਦੀਆਂ ਕੁਛ ਮਿਊਜ਼ਿਕ ਨਾਲ ਸੰਬੰਧਿਤ ਇੰਸਟਰੂਮੈਂਟ ਹੈ ਜਾਂ ਕੁਛ ਹੋਰ ਵੀ ਪੁਰਾਣਾ ਜੋ ਇਹਨਾਂ ਦਾ ਕਲਚਰ ਸੀ ਉਹਦੇ ਨਾਲ ਰਿਲੇਟਡ ਚੀਜ਼ਾਂ। ਆਹ ਦੇਖੋ, ਇਹ ਸਾਰੀਆਂ ਇਹਨਾਂ ਦੇ ਕਲਚਰਲ ਇੱਕ ਤਰ੍ਹਾਂ ਦੇ ਪੁਰਾਣੇ ਹਥਿਆਰ ਵੀ ਸੀਗੇ ਇਹਨਾਂ ਦੇ। ਤੇ ਆਹ ਇਹਨਾਂ ਬਾਰੇ ਪ੍ਰੋਪਰ ਜਾਣਕਾਰੀ ਦਿੱਤੀ ਹੋਈ। ਹਾਂਜੀ, ਜਿਹੜੀਆਂ ਤੁਸੀਂ ਆਹ ਸਿੱਪੀਆਂ ਦੇਖ ਰਹੇ ਹੋ, ਇਹ ਅਠਾਰਾਂ ਸੌ ਉਣਾਹਠ ਈਸਵੀ ਵਿੱਚ ਸੈਂਟ ਐਂਡਰਿਊ ਕਾਲਜ ਵਿੱਚ ਸਟੋਨ ਹਾਊਸ ਵਿੱਚੋਂ ਮਿਲੀਆਂ ਸੀ, ਜਿਹੜੀਆਂ ਇਹਨਾਂ ਨੇ ਹੁਣ ਤੱਕ ਸਾਂਭ ਕੇ ਰੱਖੀਆਂ। ਤੇ ਅੱਗੇ ਤੁਹਾਨੂੰ ਦਿਖਾਉਣੇ ਆ ਜੀ, ਇਹ ਹੈਗਾ ਜੀ ਵਨ ਟਰੀ ਹਿੱਲ, ਜਿਹੜਾ ਅਠਾਰਾਂ ਸੌ ਪਝੱਤਰ ਵਿੱਚ ਸਰ ਜੌਨ ਲੋਗਨ ਕੈਂਬਲ ਨੇ ਪਲਾਂਟ ਕੀਤਾ ਸੀ ਤੇ ਇਹਦਾ ਪਹਿਲਾ ਨਾਮ ਸੀ ਜਿਹੜਾ ਮੌਂਗਾ ਵਨ ਟਰੀ ਹਿੱਲ ਸੀਗਾ, ਤੇ ਬਾਅਦ 'ਚ ਇਹਨੂੰ ਵਨ ਟਰੀ ਹਿੱਲ ਦੇ ਨਾਮ ਨਾਲ ਜਾਣਿਆ ਜਾਣ ਲੱਗਿਆ ਜੀ। ਤੇ ਆਜੋ ਜੀ, ਅੱਗੇ ਵੀ ਤੁਹਾਨੂੰ ਦਿਖਾਉਣੇ ਆ ਇਹਦੇ ਇਤਿਹਾਸ ਨਾਲ ਰਿਲੇਟਡ ਪੁਰਾਣੇ ਜੋ ਵੀ ਇੱਥੇ ਸਟੋਨ ਪੱਥਰ ਵਗੈਰਾ ਜੋ ਇਹ ਚੀਜ਼ਾਂ ਰੱਖੀਆਂ ਗਈਆਂ, ਇਹ ਕਿਤੇ ਨਾ ਕਿਤੇ ਇਹਨਾਂ ਦਾ ਕੋਈ ਨਾ ਕੋਈ ਇਤਿਹਾਸ ਨਾਲ ਜੁੜਿਆ ਹੋਇਆ, ਤਾਂ ਕਰਕੇ ਸਾਰਾ ਕੁਝ ਇੱਥੇ ਰੱਖਿਆ ਹੋਇਆ ਜੀ। ਆਹ ਵੀ ਇੱਕ ਬਹੁਤ ਹੀ ਵਧੀਆ ਸ਼ਾਨਦਾਰ ਚੀਜ਼ ਬਣਾਈ ਹੋਈ ਇਹਨਾਂ ਨੇ, ਫਲਾਈ ਐਮੀਰੇਟਸ। ਤੇ ਆਹ ਹੈਗਾ ਜੀ ਹਰ ਇਹ ਇੱਕ ਕਿਲੋਮੀਟਰ ਦੀ ਇਹਦੀ ਲੰਬਾਈ ਹੈ ਜੀ, ਤੇ ਇਹ ਉੱਨੀ ਸੌ ਉਣਾਹਠ ਦੇ ਵਿੱਚ ਬਣਾਇਆ ਗਿਆ ਸੀਗਾ। ਤੇ ਆਹ ਜੋ ਵੀ ਇਹਦੇ ਵਿੱਚ ਕਾਵਲੇ ਵਗੈਰਾ ਕੁਛ ਯੂਜ਼ ਕਰਿਆ ਸੀ ਸਮਾਨ, ਉਹ ਵੀ ਇਹਨਾਂ ਨੇ ਨਾਲ ਦਿੱਤਾ ਹੋਇਆ। ਤੇ ਅੱਗੇ ਚੱਲ ਕੇ ਤੁਹਾਨੂੰ ਦਿਖਾਉਣੇ ਆ ਹੋਰ ਵੀ ਆਹ ਕੁਛ ਪੁਰਾਣੇ ਮੈਪ ਵਗੈਰਾ ਜੋ ਬਣੇ ਹੋਏ ਆ, ਇਹਦੇ ਵਿੱਚ ਇਹਨਾਂ ਬਾਰੇ ਜਾਣਕਾਰੀ ਵੀ ਦਿੱਤੀ ਗਈ ਹੈ। ਆਹ ਦੇਖੋ ਜੀ ਇੱਧਰ ਆਹ ਪੁਰਾਣਾ ਇਹਨਾਂ ਦਾ ਮੌਰੀ ਕਲਚਰ ਨਾਲ ਹੀ ਰਿਲੇਟਡ ਆ ਇਹ ਵੀ ਸਭ ਕੁਛ। ਤੇ ਇਹਨਾਂ ਦੇ ਪਹਿਰਾਵੇ ਵੀ ਕੁਛ ਇਸ ਤਰ੍ਹਾਂ ਦੇ ਪਹਿਲਾਂ ਹੁੰਦੇ ਸੀਗੇ ਇੱਥੇ, ਜੋ ਮੌਰੀ ਰਹਿੰਦੇ ਸੀਗੇ, ਮੌਰੀ ਕਮਿਊਨਿਟੀ ਦੇ ਲੋਕ।
ਆਹ ਸਭ ਕੁਛ ਇਹਨਾਂ ਦਾ ਪੁਰਾਣਾ ਹੀ ਇਤਿਹਾਸਕ ਚੀਜ਼ਾਂ ਹੀ ਸਾਰੀਆਂ ਜੋ। ਤੇ ਹਾਂਜੀ, ਅੱਗੇ ਲੈ ਕੇ ਚੱਲਦੇ ਹਾਂ ਤੁਹਾਨੂੰ ਇੱਧਰ ਫਿਸ਼ ਵਗੈਰਾ। ਤੇ ਅੱਗੇ ਆਹ ਕਾਫੀ ਜਾਨਵਰ ਆ ਜਿਹੜੇ ਇੱਥੋਂ ਦੇ ਪੁਰਾਣੇ ਇੱਥੇ ਪਾਏ ਜਾਂਦੇ ਸੀਗੇ, ਤੇ ਪੰਛੀ ਵੀ ਹੈਗੇ ਜੀ। ਤੇ ਆਹ ਤੁਹਾਨੂੰ ਦਿਖਾਉਂਦੇ ਆ, ਦੇਖੋ ਨਾਲ ਨਾਲ। ਤੇ ਕਾਫੀ ਸੋਹਣੇ ਵਧੀਆ ਤਰੀਕੇ ਨਾਲ ਇਹਨਾਂ ਨੇ ਇਹਨਾਂ ਨੂੰ ਸਾਰਿਆਂ ਨੂੰ ਇੱਥੇ ਰੱਖਿਆ ਹੋਇਆ, ਤੇ ਨਾਲ ਨਾਲ ਹਰ ਇੱਕ ਚੀਜ਼ ਦੀ ਪ੍ਰੋਪਰ ਜਾਣਕਾਰੀ ਵੀ ਦਿੱਤੀ ਗਈ ਹੈ। ਤੇ ਫਿਰ ਇਸ ਤੋਂ ਬਾਅਦ ਅੱਗੇ ਤੁਹਾਨੂੰ ਲੈ ਕੇ ਚੱਲਾਂਗੇ ਜੀ ਜਿੱਧਰ ਐਨੀਮਲ ਹੈਗੇ ਉਸ ਸਾਈਡ। ਤੇ ਇਹਤੋਂ ਬਾਅਦ ਫਿਰ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ, ਐਨੀਮਲ ਤੋਂ ਬਾਅਦ ਆਪਾਂ ਵਰਲਡ ਵਾਰ ਵਨ ਅਤੇ ਟੂ ਵਾਲੇ ਡਿਪਾਰਟਮੈਂਟ ਦੇ ਵਿੱਚ ਚੱਲਾਂਗੇ। ਸੋ ਵੀਡੀਓ ਨੂੰ ਬਣੇ ਰਹੋ। ਆ ਗਏ ਐਨੀਮਲ ਡਿਪਾਰਟਮੈਂਟ ਤੇ ਐਲੀਫੈਂਟ ਸਟਾਰਟਿੰਗ ਦੇ ਵਿੱਚ ਹੀ ਸਭ ਤੋਂ। ਤੇ ਅੱਗੇ ਦਿਖਾਉਣੇ ਜੀ ਤੁਹਾਨੂੰ ਹੋਰ ਵੀ ਆ ਇੱਥੋਂ ਦੇ ਜਿਹੜੇ ਜਾਨਵਰ ਆ ਜੀ, ਪੰਛੀ ਹੈ। ਤੇ ਤੇ ਆ ਅੱਗੇ ਤੁਹਾਨੂੰ ਦਿਖਾਉਣੇ ਜੀ ਇੱਥੋਂ ਦਾ ਨੈਸ਼ਨਲ ਬਰਡ ਜਿਹੜਾ ਕੀਵੀ। ਤੇ ਚੱਲਦੇ ਹਾਂ, ਤੁਹਾਨੂੰ ਦਿਖਾਉਣੇ ਆ। ਆਹ ਦੇਖੋ ਜੀ, ਆਹ ਦਿਖਾ ਰਹੇ, ਆਹ ਹੈਗਾ ਜੀ ਕੀਵੀ, ਇੱਥੋਂ ਦਾ ਨੈਸ਼ਨਲ ਬਰਡ। ਤੇ ਅੱਗੇ ਚੱਲ ਤੇ ਅੱਗੇ ਚੱਲਦੇ ਹਾਂ ਹੁਣ। ਤੇ ਆਹ ਅੱਗੇ ਜੀ ਹੋਰ ਵੀ ਪੰਛੀ ਦਿਖਾਉਣੇ ਆ ਜੀ। ਤੇ ਇੱਕ ਤੁਹਾਨੂੰ ਅੱਗੇ ਜਾ ਕੇ ਮੇਨ ਪੰਛੀ ਦਿਖਾਉਣੇ ਆ ਜਿਹੜਾ ਇੱਥੋਂ ਦਾ ਸਭ ਤੋਂ ਵੱਡਾ ਪੰਛੀ ਸੀਗਾ।
ਵੈਸੇ ਤਾਂ ਵੀ ਬਹੁਤ ਵੱਡੇ ਵੱਡੇ ਆ ਸਾਰੇ ਜੋ ਪੰਛੀ ਇੱਥੇ ਜੋ ਆ ਫੋਟੋ ਦਿੱਤੀਆਂ ਗਈਆਂ, ਪੁਰਾਣੇ ਟਾਈਮ ਦੇ ਵਿੱਚ ਮੋਸਟਲੀ ਇੱਥੇ ਸੀਗੇ ਅਤੇ ਹੁਣ ਇਹਨਾਂ ਵਿੱਚੋਂ ਬਹੁਤ ਸਾਰੇ ਜਿਹੜੇ ਹੈ ਨਹੀਂ ਗੇ, ਯਾਨੀ ਕਿ ਉਹ ਖਤਮ ਹੋ ਚੁੱਕੇ ਆ। ਅਤੇ ਆਹ ਅੱਗੇ ਤੁਹਾਨੂੰ ਥੋੜ੍ਹਾ ਅੱਗੇ ਜਾ ਕੇ ਦਿਖਾਉਣੇ ਆ ਆਹ ਡਾਇਨਾਸੌਰ ਵਗੈਰਾ। ਅਤੇ ਇੱਧਰ ਬਾਈ ਜੀ ਆਹ ਜਿਹੜਾ ਤੁਸੀਂ ਦੇਖ ਰਹੇ ਹੋ, ਇੱਥੋਂ ਦਾ ਸਭ ਤੋਂ ਵੱਡਾ ਪੰਛੀ ਸੀਗਾ ਅਤੇ ਮੋਆ ਇਹਦਾ ਨਾਮ ਸੀਗਾ ਸ਼ਾਇਦ। ਹਾਂਜੀ, ਅਤੇ ਇਹ ਸੀਗਾ ਸਭ ਤੋਂ ਵੱਡਾ ਬਰਡ ਇੱਥੋਂ ਦਾ। ਅਤੇ ਅੱਗੇ ਆਹ ਡਾਇਨਾਸੌਰ ਵਗੈਰਾ ਤੁਸੀਂ ਦੇਖ ਰਹੇ ਹੋ ਸਕਰੀਨ 'ਤੇ। ਅਤੇ ਅੱਗੇ ਜੀ ਤੁਹਾਨੂੰ ਦਿਖਾਉਣੇ ਆ ਆਹ ਜਿਹੜੇ ਸਟੋਨ ਆ, ਪੱਥਰ ਆ ਜੀ ਸਾਰੇ, ਇਹ ਕੋਈ ਨਾ ਕਿਤੇ ਇਤਿਹਾਸਕ ਪੱਥਰ ਆ ਜੀ ਬਹੁਤ ਜ਼ਿਆਦਾ ਨਾ। ਅਤੇ ਜੋ ਇਹਨਾਂ ਦੇ ਉੱਤੇ ਲਿਖਿਆ ਵੀ ਹੋਇਆ ਬਾਈ ਥੋੜ੍ਹਾ ਥੋੜ੍ਹਾ ਕੁਛ ਨਾ, ਜਿਹੜਾ ਦਿਖਦਾ ਨਹੀਂ, ਅੱਗੇ ਜਾ ਕੇ ਤੁਹਾਨੂੰ ਆਪਾਂ ਦਿਖਾਉਣੇ ਆ ਕਿਤੇ ਲਿਖਿਆ ਹੋਇਆ ਪੱਥਰ 'ਤੇ। ਅਤੇ ਉਹਨਾਂ ਦੀ ਹੁਣ ਉਸ ਬੋਲੀ ਦੀ ਹੁਣ ਨਾ ਸਮਝ ਨਹੀਂ ਆਉਂਦੀ, ਉਸ ਲੈਂਗੁਏਜ ਦੀ ਸਮਝ ਨਹੀਂ ਆਉਂਦੀ ਵੀ ਕੀ ਲਿਖਿਆ ਹੋਇਆ, ਕਿਉਂਕਿ ਸਾਰੀਆਂ ਇਤਿਹਾਸਕ ਚੀਜ਼ਾਂ ਕਿਤੇ ਨਾ ਕਿਤੇ। ਆਹ ਦੇਖੋ, ਇਹ 'ਤੇ ਤੁਹਾਨੂੰ ਲਿਖਿਆ ਹੋਇਆ ਦਿਖਾਉਣਾ, ਇਹ ਅੱਗੇ ਜਾ ਕੇ ਜ਼ੂਮ ਕਰਕੇ ਦਿਖਾਉਣਾ। ਦੇਖੋ, ਦੇਖੋ, ਉਹ ਕੁਛ ਨਾ ਕੁਛ ਲਿਖਿਆ ਹੋਇਆ ਇਹਨਾਂ 'ਤੇ, ਪਰ ਹੁਣ ਉਹਦਾ ਪਤਾ ਨਹੀਂ ਹੈ ਨਾ ਇਹ ਕੀ ਲਿਖਿਆ ਹੋਇਆ। ਅਤੇ ਇੱਥੇ ਸਭ ਕੁਛ ਹੀ ਇਹ ਬਹੁਤ ਇਤਿਹਾਸਕ ਹੀ ਸਾਰਾ ਕੁਛ ਇੱਥੇ ਰੱਖਿਆ ਗਿਆ ਜੀ, ਸਜਾਇਆ ਗਿਆ।
ਇਹ ਸਾਰੇ ਉਸ ਇਤਿਹਾਸ ਨੂੰ ਹੀ ਦਰਸਾਉਂਦੇ ਆ ਜੀ। ਅਤੇ ਆਹ ਫਿਰ ਉਹੀ ਤੁਹਾਨੂੰ ਦਿਖਾਉਣੇ ਚੀਜ਼, ਆਹ ਦੇਖੋ ਜੀ। ਅਤੇ ਆਹ ਇਹਦੇ ਬਾਰੇ ਡਾਇਨਾਸੌਰ ਬਾਰੇ ਪ੍ਰੋਪਰ ਲਿਖਿਆ ਪਿਆ ਇਹਨਾਂ ਬਾਰੇ ਜੀ ਸਾਰਾ ਕੁਛ, ਤੁਸੀਂ ਪੜ੍ਹ ਸਕਦੇ ਹੋ ਜ਼ੂਮ ਕਰਕੇ। ਅਤੇ ਬਹੁਤ ਹੀ ਵਧੀਆ ਤਰੀਕੇ ਨਾਲ ਸਾਰੀ ਜਾਣਕਾਰੀ ਦਿੱਤੀ ਗਈ ਹੈ ਇਹਨਾਂ ਬਾਰੇ। ਅਤੇ ਆਹ ਦੇਖੋ ਜੀ, ਇਹ ਤੋਂ ਬਾਅਦ ਆਪਾਂ ਤੁਹਾਨੂੰ ਇਹਨਾਂ ਤੋਂ ਬਾਅਦ ਹੀ ਆਪਾਂ ਲੈ ਕੇ ਚੱਲਾਂਗੇ ਤੁਹਾਨੂੰ ਵਰਲਡ ਵਾਰ ਜਿਹੜਾ ਵਨ, ਪਹਿਲਾ ਵਰਲਡ ਵਾਰ ਹੋਇਆ ਸੀਗਾ, ਅਤੇ ਉਦੋਂ ਬਾਅਦ ਉੱਧਰਲੀ ਸਾਈਡ ਆਪਾਂ ਤੁਹਾਨੂੰ ਲੈ ਕੇ ਚੱਲਾਂਗੇ। ਅਤੇ ਆਹ ਦੇਖੋ, ਹੋਰ ਵੀ ਕੁਛ ਜਿਹੜੇ ਜਾਨਵਰ ਸੀ ਇੱਥੋਂ ਦੇ, ਉਹਨਾਂ ਬਾਰੇ ਪੂਰੀ ਡਿਟੇਲ ਦੇ ਵਿੱਚ ਜਾਣਕਾਰੀ ਇਹਨਾਂ ਨੇ ਲਿਖੀ ਹੋਈ ਹੈ, ਪ੍ਰੋਪਰ ਲਿਖਿਆ ਹੋਇਆ ਦਿੱਤਾ ਹੋਇਆ। ਤੁਸੀਂ ਇਹਨੂੰ ਜ਼ੂਮ ਕਰਕੇ ਰੋਕ ਕੇ ਪੜ੍ਹਨਾ ਤਾਂ ਇਹਨਾਂ ਬਾਰੇ ਪ੍ਰੋਪਰ ਤੁਸੀਂ ਪੜ੍ਹ ਵੀ ਸਕਦੇ ਹੋ। ਅਤੇ ਚਲੋ ਤੁਹਾਨੂੰ ਹੁਣ ਲੈ ਕੇ ਚੱਲਦੇ ਹਾਂ ਦੂਸਰੇ ਸੈਕਸ਼ਨ ਦੇ ਵਿੱਚ। ਅਤੇ ਆਪਾਂ ਆ ਗਏ ਜੀ ਆ ਦੂਸਰੇ ਸੈਕਸ਼ਨ 'ਚ। ਅਤੇ ਇੱਧਰ ਜੋ ਵੀ ਆ ਫੋਟੋ ਲਾਈਆਂ ਹੋਈਆਂ ਤਸਵੀਰਾਂ ਸੈਨਿਕਾਂ ਦੀਆਂ, ਜੋ ਵਰਲਡ ਵਾਰ ਵਨ ਜਾਂ ਵਰਲਡ ਵਾਰ ਟੂ ਦੇ ਵਿੱਚ ਸ਼ਹੀਦ ਹੋਏ ਆ। ਅਤੇ ਇਹਨਾਂ ਫੋਟੋਆਂ ਦੇ ਥੱਲੇ ਇਹਨਾਂ ਦੇ ਨਾਮ ਅਤੇ ਕਿਹੜਾ ਸੈਨਿਕ ਕਿਵੇਂ ਅਤੇ ਕਦੋਂ ਸ਼ਹੀਦ ਹੋਇਆ, ਇਹ ਚੀਜ਼ਾਂ ਸਾਰੀਆਂ ਪ੍ਰੋਪਰ ਇਹਦੇ ਬਾਰੇ ਜਾਣਕਾਰੀ ਦਿੱਤੀ ਗਈ ਹੈ। ਇਹ ਤਸਵੀਰਾਂ ਅੱਗੇ ਵੀ ਹੋਰ ਕਾਫੀ ਲੱਗੀਆਂ ਹੋਈਆਂ ਜੀ ਅਤੇ ਬਹੁਤ ਹੀ ਹਾਂ ਵਧੀਆ ਤਰੀਕੇ ਨਾਲ ਇੱਥੇ ਇਹਨਾਂ ਨੂੰ ਉਹਨਾਂ ਨੇ ਸਜਾਇਆ ਹੋਇਆ, ਕਿਉਂਕਿ ਬਾਈ ਹਰੇਕ ਕੰਟਰੀ ਨੂੰ, ਹਰੇਕ ਦੇਸ਼ ਨੂੰ ਆਪਦੇ ਫੌਜੀ ਭਰਾਵਾਂ 'ਤੇ, ਆਪਦੇ ਉਹਨਾਂ ਸਿਪਾਹੀਆਂ 'ਤੇ ਮਾਣ ਹੁੰਦਾ ਜਿਹੜੇ ਆਪਦੇ ਦੇਸ਼ ਲਈ ਲੜਦੇ ਹੋਏ ਕੁਰਬਾਨੀਆਂ ਦੇ ਗਏ ਨਾ। ਅਤੇ ਇਸ ਤਰ੍ਹਾਂ ਹੀ ਬਈ ਇਹਨਾਂ ਨੇ ਵੀ
ਆਪ ਇਹਨਾਂ ਨੂੰ ਵੀ ਆਪਣੀ ਕੰਟਰੀ ਦੇ ਸਿਪਾਹੀਆਂ 'ਤੇ, ਫੌਜੀ ਵੀਰਾਂ 'ਤੇ ਬਹੁਤ ਮਾਣ ਹੈ। ਅਤੇ ਆਹ ਸਾਰੀ ਜਾਣਕਾਰੀ ਇਹਨਾਂ ਬਾਰੇ ਦਿੱਤੀ ਹੋਈ ਹੈ ਅਤੇ ਆਹ ਦੂਸਰੇ ਪਾਸੇ ਵਰਲਡ ਵਾਰ ਦੇ ਸਾਰੇ ਫੌਜੀਆਂ ਦੇ ਛੋਟੇ ਛੋਟੇ ਨਾਮ। ਚਲੋ ਜੀ, ਚੱਲਦੇ ਹਾਂ ਹੁਣ ਆਪਾਂ ਦੂਸਰੇ ਸੈਕਸ਼ਨ ਵੱਲ ਇਹ ਤੋਂ ਬਾਅਦ, ਅਤੇ ਜਿਹੜਾ ਵਰਲਡ ਵਾਰ ਫਸਟ ਵਾਲਾ ਹੀ ਆ ਦੇਖੋ, ਇੱਧਰ ਚੱਲਦੇ ਹਾਂ। ਅਤੇ ਇਹਦੇ ਵਿੱਚ ਸਾਰਾ ਕੁਛ ਵਰਲਡ ਵਾਰ ਫਸਟ, ਪਹਿਲੇ ਸੰਸਾਰ ਯੁੱਧ ਨਾਲ ਰਿਲੇਟਡ ਸਾਰਾ ਕੁਛ ਇੱਥੇ ਪਿਆ ਵੀ, ਕੋਈ ਹਥਿਆਰ ਆ ਉਸ ਟਾਈਮ ਦਾ। ਅਤੇ ਇਹਦੇ ਨਾਲ ਤੁਹਾਨੂੰ ਦਿਖਾਉਣੇ ਇੱਧਰ ਇੱਕ ਸ਼ਿਪ ਹੈ ਜੀ, ਜਿਹੜਾ ਉਸ ਟਾਈਮ ਯੂਜ਼ ਕੀਤਾ ਹੋਣਾ, ਅਤੇ ਉਹਦਾ ਇੱਕ ਡੈਮੋ ਕਾਪੀ ਇਹਨਾਂ ਨੇ ਇੱਥੇ ਬਣਾਈ ਹੋਈ ਹੈ ਜੀ। ਅਤੇ ਚਲੋ ਅੱਗੇ ਚੱਲਦੇ ਹਾਂ, ਤੁਹਾਨੂੰ ਦਿਖਾਉਣੇ ਜੀ ਪੁਰਾਣੇ ਟਾਈਮ ਦੀ ਆਹ ਤੋਪ ਹੈ ਜੀ, ਉਸ ਟਾਈਮ ਦੀ ਜਿਹੜੀ ਯੂਜ਼ ਕੀਤੀ ਗਈ ਸੀਗੀ। ਅਤੇ ਨਾਲ ਇਹਦੇ ਆ ਬੋਰੀਆਂ ਧਰ ਕੇ ਉਵੇਂ ਉਸ ਟਾਈਮ ਜਿਵੇਂ ਲੜਦੇ ਲੜਾਈ ਦੇ ਟਾਈਮ ਹੁੰਦਾ ਸੀ, ਉਹ ਬਣਾਇਆ ਗਿਆ ਜੀ। ਅਤੇ ਅੱਗੇ ਤੁਹਾਨੂੰ ਇੱਧਰਲੇ ਪਾਸੇ ਹੈਗਾ ਜੀ ਹੈਲੀਕਾਪਟਰ ਦੇ ਪਾਰਟ ਸਾਰੇ। ਅਤੇ ਆਹ ਜਿਹੜਾ ਉੱਪਰ ਲੱਕੜ ਦਾ ਹੀ ਹੈਲੀਕਾਪਟਰ ਦਾ ਸ਼ਾਇਦ ਪੱਖਾ ਹੋਣਾ ਉੱਪਰ ਚੱਲਣ ਵਾਲਾ ਇਹ ਉਸ ਟਾਈਮ ਦਾ। ਇਹ ਤੋਂ ਬਾਅਦ ਤੁਹਾਨੂੰ ਲੈ ਕੇ ਜਾਂਦੇ ਜੀ, ਇੱਕ ਅੱਗੇ ਮੋਰਚਾ ਬਣਿਆ ਹੋਇਆ ਜੀ ਇਹਨਾਂ ਦਾ। ਇੱਦੋਂ ਗਾਂਹ ਇੱਧਰਲੇ ਪਾਸੇ ਜੀ ਆ ਜਿਵੇਂ ਫੌਜੀ ਬਾਈ ਮੋਰਚਿਆਂ ਦੇ ਵਿੱਚ ਯੁੱਧ ਲੜਦੇ ਸੀ, ਅਤੇ ਉਵੇਂ ਮੋਰਚਾ ਬਣਿਆ ਹੋਇਆ ਅੱਗੇ ਸਾਰਾ ਦਿਖਾਉਣੇ ਆ ਤੁਹਾਨੂੰ ਅੱਗੇ। ਆਹ ਦੇਖੋ ਜੀ, ਅੱਗੇ ਪ੍ਰੋਪਰ ਕਈ ਚੀਜ਼ਾਂ ਉਸ ਟਾਈਮ ਦੀਆਂ, ਸਮਾਨ ਆ ਜਿਹੜਾ ਪਿਆ ਇਹਦੇ ਬਾਰੇ ਲਿਖਿਆ ਹੋਇਆ ਵੀ। ਅਤੇ ਆਹ ਦੂਸਰੀ ਸਾਈਡ ਵੀ ਤੁਹਾਨੂੰ ਦਿਖਾਉਣੇ ਆ, ਫੌਜੀ ਵੀਰ ਜਿਵੇਂ ਬੈਠੇ ਆ, ਇਹ ਉਸ ਟਾਈਮ ਮੋਰਚਿਆਂ ਦੇ ਵਿੱਚ ਹੀ ਆਪਦਿਆਂ ਵਿੱਚ ਬੈਠੇ ਸੀਗੇ। ਆ ਇਹਨਾਂ ਦਾ ਚਿੱਠੀ ਪੱਤਰ, ਸੌਰੀ ਵੈਪਨ ਵਗੈਰਾ ਜੋ ਵੀ ਇਹਨਾਂ ਕੋਲ ਸੀਗਾ, ਤਾਂ ਉਹਦੇ ਬਾਰੇ ਪ੍ਰੋਪਰ ਲਿਖਿਆ ਹੋਇਆ। ਆਹ ਦੇਖੋ ਜੀ, ਆਹ ਸਭ ਹਥਿਆਰ ਇਹਨਾਂ ਨੇ ਉਸ ਟਾਈਮ ਵਰਤੇ ਜੀ। ਅਤੇ ਚਲੋ ਹੁਣ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ, ਅਗਲਾ ਦਿਖਾਉਣੇ ਤੁਹਾਨੂੰ ਹੋਰ ਵੀ ਬਹੁਤ ਸਾਰੇ ਇੱਥੇ ਆ ਗਰਨੇਡ ਵਗੈਰਾ ਪਏ ਆ, ਜਿਵੇਂ ਉਸ ਟਾਈਮ ਗਰਨੇਡ, ਹੈਂਡ ਗਰਨੇਡ ਵਗੈਰਾ ਜਿਹੜੇ ਯੂਜ਼ ਕੀਤੇ ਸੀਗੇ, ਅਤੇ ਸਭ ਕੁਛ ਇੱਥੇ ਪ੍ਰੋਪਰ ਤਰੀਕੇ ਨਾਲ ਰੱਖਿਆ ਹੋਇਆ। ਅਤੇ ਅੱਗੇ ਇੱਧਰ ਰਾਈਫਲ ਵਗੈਰਾ, ਹੈਲਮਟ ਅਤੇ ਆ ਵੀ ਰਾਈਫਲ ਵਗੈਰਾ ਜੋ ਉਸ ਟਾਈਮ ਯੂਜ਼ ਹੁੰਦੀਆਂ ਸੀਗੀਆਂ, ਇਹ ਸਾਰਾ ਕੁਛ ਅੱਗੇ। ਅਤੇ ਆ ਨੈਕਸਟ ਤੁਹਾਨੂੰ ਦਿਖਾਉਣੇ ਜੀ ਆਪਾਂ ਇੱਕ ਮੈਪ ਹੈ ਇੱਥੇ, ਮੇਬੀ ਇਹ ਵੀ ਉਸ ਟਾਈਮ ਦਾ ਹੀ ਹੋਣਾ, ਵਰਲਡ ਵਾਰ ਵੇਲੇ ਦਾ ਇਹ ਮੈਪ ਹੈਗਾ। ਅਤੇ ਆਹ ਅਲੱਗ-ਅਲੱਗ ਤਰ੍ਹਾਂ ਦਾ ਸਮਾਨ ਆ ਜੀ ਜਿਹੜਾ ਉਦੋਂ ਯੂਜ਼ ਹੁੰਦਾ ਸੀਗਾ, ਛੋਟੀਆਂ ਛੋਟੀਆਂ ਚੀਜ਼ਾਂ ਤੋਂ ਲੈ ਕੇ ਵੱਡੀਆਂ ਚੀਜ਼ਾਂ ਤਾਈਂ। ਆਹ ਮੈਪ ਵਗੈਰਾ ਜੋ ਵੀ ਮਿਲਟਰੀ ਆਰਮੀ ਫੌਜ ਉਦੋਂ ਯੂਜ਼ ਕਰਦੀ ਸੀਗੀ, ਸਾਰਾ ਕੁਛ ਇੱਕ ਪ੍ਰੋਪਰ ਤਰੀਕੇ ਦੇ ਨਾਲ ਮੇਨਟੇਨ ਕੀਤਾ ਹੋਇਆ ਜੀ। ਇੱਧਰ ਵੀ ਤੁਸੀਂ ਦੇਖੋ, ਸਭ ਤੋਂ ਛੋਟੀ ਤੋਂ ਛੋਟੀ ਚੀਜ਼ ਇਹਨਾਂ ਦੀ ਇੱਥੇ ਦੂਰਬੀਨਾਂ ਜਾਂ ਕੁਛ ਹੋਰ ਛੋਟਾ ਸਮਾਨ ਜੋ ਵੀ ਉਹ ਆਪਦੇ ਕੋਲੇ ਰੱਖਦੇ ਸੀਗੇ ਹੈ ਨਾ, ਜਾਂ ਕੋਈ ਫਸਟ ਏਡ ਵਗੈਰਾ ਸੀਗੀ, ਤਾਂ ਇਹ ਸਾਰਾ ਸਮਾਨ ਪ੍ਰੋਪਰ ਇੱਕ ਢੰਗ ਨਾਲ ਇੱਥੇ ਇਹਨਾਂ ਨੇ ਰੱਖਿਆ ਹੋਇਆ ਅਤੇ ਉਹਦੇ ਬਾਰੇ ਪ੍ਰੋਪਰ ਜਾਣਕਾਰੀ ਦਿੱਤੀ ਹੋਈ ਹੈ ਜੀ ਵੀ ਕੀ ਚੀਜ਼ ਕਿੱਥੇ ਰੱਖੀ ਹੋਈ ਹੈ। ਅਤੇ ਆਹ ਵੀ ਇਹਨਾਂ ਦੀ ਕੋਈ ਡਰੈਸ ਵਗੈਰਾ ਉਦੋਂ ਦੀ ਹੈਗੀ ਹੈਗੀ। ਅਤੇ ਅੱਗੇ ਚੱਲਦੇ ਹਾਂ, ਹੁਣ ਤੁਹਾਨੂੰ ਦਿਖਾਉਣੇ ਆ। ਅਤੇ ਅੱਗੇ ਵੀ ਕਾਫੀ ਕੁਛ ਇਹਦੇ ਬਾਰੇ ਜਾਣਕਾਰੀ ਦਿੱਤੀ ਹੋਈ ਹੈ, ਇੱਥੇ ਸਭ ਕੁਛ ਲਿਖਿਆ ਹੋਇਆ ਜੀ। ਅਤੇ ਹੁਣ ਆਪਾਂ ਤੁਹਾਨੂੰ ਅੱਗੇ ਦਿਖਾਉਣੇ ਆ ਇਹਨਾਂ ਦੇ ਹੋਰ ਆਹ ਹਥਿਆਰ ਵਗੈਰਾ, ਜੋ ਮਸ਼ੀਨ ਗਨ ਸੀ, ਰਾਈਫਲ ਸੀ, ਜਾਂ ਘੋੜੇ ਦੇ ਉੱਪਰ ਜਿਹੜੀ ਆਪਾਂ ਕਾਠੀ ਪਾਉਂਦੇ ਹਾਂ ਇੱਧਰ ਗਾਂਹ ਉਹ ਪਈ ਸੀਗੀ। ਇਹ ਸਾਰਾ ਕੁਛ ਉਸ ਟਾਈਮ ਦਾ ਸਮਾਨ ਆ ਜੀ ਅਤੇ ਪ੍ਰੋਪਰ ਇਹਨਾਂ ਨੇ ਸਾਰਾ ਕੁਛ ਰੱਖਿਆ ਅਤੇ ਆ ਇਹਦੇ ਬਾਰੇ ਸਾਰੀ ਜਾਣਕਾਰੀ ਪ੍ਰੋਪਰ ਢੰਗ ਦੇ ਨਾਲ ਇੱਥੇ ਲਿਖੀ ਹੋਈ ਹੈ। ਤੁਸੀਂ ਇਹਨੂੰ ਰੋਕ ਕੇ ਜ਼ੂਮ ਕਰਕੇ ਪ੍ਰੋਪਰਲੀ ਪੜ੍ਹ ਵੀ ਸਕਦੇ ਹੋ ਜੀ ਅਤੇ ਆਪਦੀ ਜਾਣਕਾਰੀ ਪੂਰੀ ਲੈ ਸਕਦੇ ਹੋ। ਅਤੇ ਆਹ ਵੀ ਇਸ ਆਹ ਸਾਰੇ ਜਿਹੜੇ ਨਾਈਫ ਵਗੈਰਾ ਸੀਗੇ ਉਸ ਟਾਈਮ ਦੇ, ਇਹ ਵੀ ਯੁੱਧ ਦੇ ਵਿੱਚ ਫੌਜੀ ਵੀਰ ਯੂਜ਼ ਕਰਦੇ ਹੁੰਦੇ ਸੀਗੇ। ਆਹ ਛੋਟੇ ਤੋਂ ਛੋਟਾ ਸਮਾਨ ਵੀ ਇਹਨਾਂ ਦਾ ਹੀ ਕੁਛ ਨਾ ਕੁਛ ਹੈ ਨਾ, ਸਭ ਕੁਛ ਜੋ ਉਸ ਟਾਈਮ ਯੂਜ਼ ਕਰਦੇ ਸੀ, ਸਾਰਾ ਇੱਥੇ ਪ੍ਰੋਪਰ ਤਰੀਕੇ ਨਾਲ। ਅਤੇ ਹਾਂਜੀ, ਹੁਣ ਤੁਹਾਨੂੰ ਦਿਖਾਉਣਾ ਜੀ ਇੱਧਰ ਅੱਗੇ ਇੱਕ ਆ ਮੈਪ ਹੈ, ਸ਼ਾਇਦ ਇਹ ਉਦੋਂ ਸੰਸਾਰ ਯੁੱਧ ਵੇਲੇ, ਪਹਿਲੇ ਵੇਲੇ ਤਾਂ ਉਦੋਂ ਇਹਨਾਂ ਨੇ ਕੋਈ ਮੈਪ ਬਣਾਇਆ ਹੋਣਾ ਆਪਦੀ ਜੋ ਵੀ ਲੜਾਈ ਦੇ ਯੁੱਧ ਦੌਰਾਨ ਹੈ ਨਾ ਵਰਤਿਆ ਇਹਨਾਂ ਨੇ, ਅਤੇ ਉਹ ਮੈਪ ਹੈ ਜੀ ਇਹ। ਅਤੇ ਇਹਦੋਂ ਅੱਗੇ ਆ ਛੋਟਾ ਛੋਟਾ ਸਮਾਨ ਹੋਰ ਵੀ ਜੋ ਇਹਨਾਂ ਨੇ ਉਸ ਟਾਈਮ ਵਰਤਿਆ ਇਹਨਾਂ ਦਾ ਫੌਜੀ ਵੀਰਾਂ ਦੇ ਨਾਲ, ਇਹਨਾਂ ਦੀ ਜੋ ਅਫਸਰ ਸੀ, ਫੌਜੀ ਅਫਸਰ, ਇਹਨਾਂ ਦੀ ਫੋਟੋ ਵੀ ਨਾਲ, ਉਹਨਾਂ ਦੀ ਜਾਣਕਾਰੀ ਵੀ ਦਿੱਤੀ ਹੋਈ ਹੈ। ਅਤੇ ਆਹ ਇੱਕ ਮਸ਼ੀਨ ਗਨ ਹੈ ਅਤੇ ਆਹ ਇੱਧਰ ਹੋਰ ਵੀ ਜਿਹੜੇ ਹਥਿਆਰ ਸੀ ਉਸ ਟਾਈਮ ਦੇ, ਇੱਧਰ ਪ੍ਰੋਪਰ ਤਰੀਕੇ ਨਾਲ ਆ ਬਾਈ ਜੀ। ਹੋਰ ਚੀਜ਼ਾਂ, ਸਮਾਨ, ਹਥਿਆਰ ਤੋਂ ਇਲਾਵਾ ਜੋ ਵੀ ਸਮਾਨ ਉਹਨਾਂ ਕੋਲ ਸੀਗਾ ਉਸ ਟਾਈਮ ਹੈ ਨਾ, ਅਤੇ ਉਹ ਪ੍ਰੋਪਰ ਸਮਾਨ, ਛੋਟੇ ਤੋਂ ਛੋਟੀ ਚੀਜ਼ ਵੀ ਬਾਈ ਇੱਥੇ ਇਹਨਾਂ ਨੇ ਸੰਭਾਲ ਕੇ ਰੱਖੀ, ਜਿਵੇਂ ਆਹ ਬੈਗ ਆ, ਪਰਸ ਹੈ, ਅਤੇ ਆਹ ਇੱਕ ਛੋਟੀ ਜਿਹੀ ਇਹਨਾਂ ਤੁਹਾਨੂੰ ਦਿਖਾਉਣੇ ਤਾਸ਼ ਪਈ ਇੱਧਰ ਨਾਲ ਕਾਰਡਸ। ਇਹ ਵੀ ਬਾਈ ਕਿਸੇ ਨਾ ਕਿਤੇ ਆਪਦੇ ਟਾਈਮ ਲਈ, ਵਿਹਲੇ ਟਾਈਮ ਨੂੰ ਸਪੈਂਡ ਕਰਨ ਲਈ, ਉਹਦਾ ਇੰਜੋਏ ਕਰਨ ਲਈ ਉਹ ਖੇਡਦੇ ਹੋਣਗੇ ਉਹਦੇ ਨਾਲ ਉਦੋਂ। ਅਤੇ
ਅਤੇ ਆਹ ਬਾਈ ਜੀ ਮਸ਼ੀਨ ਗਨ ਹੈ ਇੱਕ ਹੋਰ, ਇਹ ਵੀ ਇਹਨਾਂ ਨੇ ਇੱਥੇ ਰੱਖੀ ਹੋਈ ਹੈ।
ਤੇ ਅੱਗੇ ਲੈ ਕੇ ਚੱਲਦੇ ਹਾਂ ਤੁਹਾਨੂੰ, ਆਹ ਲਿਖਿਆ ਇਹਨਾਂ ਨੇ "Why Britain is at war", ਇਹਦੇ ਬਾਰੇ ਪ੍ਰੋਪਰ ਜਾਣਕਾਰੀ ਹੈ ਜੀ। ਤੇ ਇਹ ਤੋਂ ਬਾਅਦ ਆ ਇਹਨਾਂ ਦੇ ਹੋਰ ਜੋ ਫੌਜੀ ਡਰੈਸਾਂ, ਤੇ ਆਹ ਕੁਛ ਹੋਰ ਇੱਥੇ ਇਹਨਾਂ ਦੇ ਸਪੂਨ ਵਗੈਰਾ ਜੋ ਉਦੋਂ ਯੂਸ ਟਾਈਮ ਯੂਜ਼ ਕਰਦੇ ਸੀਗੇ, ਤੇ ਹੋਰ ਛੋਟੇ ਛੋਟੇ ਜੋ ਚਿੰਨ੍ਹ ਆ ਕੋਈ ਫੌਜ ਦੇ ਜਾਂ ਹੋਰ ਕੋਈ ਵੀ, ਤੇ ਇਹ ਪ੍ਰੋਪਰ ਸਾਰੇ ਇੱਥੇ ਢੰਗ ਨਾਲ ਰੱਖੇ ਹੋਏ ਆ। ਤੇ ਆਹ ਦੇਖੋ ਜੀ, ਫੌਜ ਦੀ ਵਰਦੀ ਹੋਣੀ ਆ ਉਸ ਟਾਈਮ ਦੀ ਇਹ ਮੈਨੂੰ ਲੱਗਦਾ। ਤੇ ਆਹ ਹੈਗਾ ਜੀ ਇੱਥੋਂ ਦਾ ਸ਼ਾਇਦ ਘੋੜੇ ਦੇ ਪਾਉਣ ਵਾਲੀ ਕਾਠੀ ਦੇ ਨਾਲ ਇੱਕ ਰਾਈਫਲ ਸੀ। ਤੇ ਆਹ ਜਿਹੜਾ ਇੱਥੇ ਬਾਈ ਵਰਤੀਆਂ ਜਾਂਦੀਆਂ ਸੀ ਮੈਡੀਸਨਸ ਯੁੱਧ ਵੇਲੇ ਉਹ ਸਾਰੀਆਂ, ਤੇ ਦਵਾਈਆਂ ਵਗੈਰਾ, ਤੇ ਆਹ ਰਾਈਫਲਾਂ ਬਾਈ ਹੋਰ ਪਈਆਂ। ਆਹ ਇਹਨਾਂ ਬਾਰੇ ਜਾਣਕਾਰੀ ਬਾਈ ਦਿੱਤੀ ਹੈ। ਤੇ ਆਹ ਹੈਗਾ ਜੀ ਫਾਈਟਰ ਜੈਟ, ਜਿਹੜਾ ਉਸ ਟਾਈਮ ਵਰਲਡ ਵਾਰ ਦੇ ਵਿੱਚ ਵਰਤਿਆ ਗਿਆ, ਸੰਸਾਰ ਯੁੱਧ ਦੇ ਵਿੱਚ ਵਰਤਿਆ ਗਿਆ। ਆਹ ਦੇਖੋ ਜੀ, ਪ੍ਰੋਪਰ ਇਹ ਇੱਥੇ ਪਿਆ, ਤੇ ਆਹ ਪ੍ਰੋਪਰ ਜਾਣਕਾਰੀ ਇਹਦੇ ਬਾਰੇ ਸਾਰੀ ਦਿੱਤੀ ਹੋਈ ਹੈ ਉਨਾਹਠ ਤੋਂ ਪਚਾਨਵੇਂ ਤੱਕ ਦੀ। ਤੇ ਇਹਦਾ ਨਾਮ ਇਹਨੂੰ ਲੱਕੀ ਫਾਈਟਰ ਜੈਟ ਦੇ ਨਾਲ ਬੋਲਦੇ ਸੀ ਉਹ। ਤੇ ਆਹ ਸਾਰੀ ਪ੍ਰੋਪਰ ਡਿਟੇਲ ਨਾਲ ਇਹਦੇ ਬਾਰੇ ਲਿਖਿਆ ਹੋਇਆ ਜੀ। ਆਹ ਇੱਕ ਤੋਂ ਫਿਰ ਤੋਂ ਤੁਹਾਨੂੰ ਦਿਖਾਉਣੇ ਆ ਪ੍ਰੋਪਰਲੀ। ਆਹ ਜੈਟ ਸੀਗਾ ਜੀ ਉਹ ਫਾਈਟਰ ਜੈਟ। ਤੇ ਆਹ ਵੀ ਇਹਦੇ ਨਾਲ ਰਿਲੇਟਡ ਕੁਛ ਨਾ ਕੁਛ ਸਮਾਨ ਜਿਹੜਾ ਇੱਥੇ ਪਿਆ ਹੋਇਆ ਜੀ। ਤੇ ਇਹ ਤੋਂ ਬਾਅਦ ਆਪਾਂ ਚੱਲਦੇ ਹਾਂ ਜੀ ਨੈਕਸਟ ਸੈਕਸ਼ਨ ਦੇ ਵੱਲ, ਤੇ ਉੱਥੇ ਫਿਰ ਤੁਹਾਨੂੰ ਜਾ ਕੇ ਦਿਖਾਵਾਂਗੇ ਵਰਲਡ ਵਾਰ ਟੂ ਦਾ ਵਿੱਚ ਜੋ ਵੀ ਸਮਾਨ ਯੂਜ਼ ਕੀਤਾ ਗਿਆ। ਆ ਗਏ ਜੀ ਆਪਾਂ ਵਰਲਡ ਵਾਰ ਟੂ ਵਾਲੇ ਸੈਕਸ਼ਨ ਦੇ ਵਿੱਚ, ਤੇ ਆਹ ਦੇਖੋ ਜੀ, ਚੱਲਦੇ ਹਾਂ ਜੀ ਅੰਦਰ ਨੂੰ। ਤੇ ਇੱਧਰ ਆਹ ਵੀ ਕੋਈ ਰਡਾਰ ਸਿਸਟਮ ਇਹਨਾਂ ਦਾ ਹੈਗਾ ਜਿਹੜਾ ਕਿ ਪਲੇਨ ਵਗੈਰਾ ਨੂੰ ਕ੍ਰੈਸ਼ ਕਰਨ ਲਈ। ਤੇ ਆਹ ਹੈਗੀ ਜੀ ਕੋਈ ਬੋਟ ਸ਼ਿਪ ਉਸ ਟਾਈਮ ਦਾ, ਉਹਦਾ ਡੈਮੋ ਬਣਿਆ ਹੋਇਆ। ਤੇ ਅੱਗੇ ਚੱਲਦੇ ਹਾਂ, ਹੋਰ ਵੀ ਤੁਹਾਨੂੰ ਦਿਖਾਉਣੇ ਜੀ ਵਰਲਡ ਵਾਰ ਨਾਲ ਰਿਲੇਟਡ ਜੋ ਜੋ ਵੀ ਸਮਾਨ ਇੱਥੇ ਪਿਆ ਜੀ। ਆਹ ਵੀ ਬਹੁਤ ਛੋਟੀਆਂ ਛੋਟੀਆਂ ਚੀਜ਼ਾਂ ਇਹ ਸੰਸ ਦੂਜੇ ਸੰਸਾਰ ਯੁੱਧ ਵੇਲੇ ਦੀਆਂ ਚੀਜ਼ਾਂ ਪਈਆਂ ਜੀ। ਪਹਿਲਾਂ ਤੁਹਾਨੂੰ ਆਪਾਂ ਪਹਿਲੇ ਦੀਆਂ ਦਿਖਾਈਆਂ। ਤੇ ਆਹ ਨੀਚੇ ਕੋਈ ਇੱਕ ਬਲੂ ਕਲਰ ਦੇ ਵਿੱਚ ਆ ਤੁਸੀਂ ਦੇਖਦੇ ਹੋ, ਇਹ ਉਸ ਟਾਈਮ ਦੇ ਵਿੱਚ ਕੋਈ ਮਿਜ਼ਾਈਲ ਦੀ ਤਰ੍ਹਾਂ ਹੀ ਕੋਈ ਚੀਜ਼ ਲੱਗਦੀ ਹੈ ਜਾਂ ਮਿਜ਼ਾਈਲ ਵਗੈਰਾ ਹੈ ਜਿਹੜੀ ਉਦੋਂ ਇਹਨਾਂ ਨੇ ਯੂਜ਼ ਕਰੀ ਹੈ, ਤੇ ਥੱਲੇ ਰੱਖੀ ਵੀ ਹੈ ਜੀ ਪ੍ਰੋਪਰ ਵੇ ਨਾਲ। ਤੇ ਆਹ ਦੇਖੋ ਜੀ, ਤੇ ਆਹ ਵੀ ਹੋਰ ਛੋਟਾ ਛੋਟਾ ਸਮਾਨ, ਤੇ ਆਹ ਉਹਦੇ ਬਾਰੇ ਪ੍ਰੋਪਰ ਜਾਣਕਾਰੀ ਦਿੱਤੀ ਹੋਈ ਹੈ। ਤੇ ਆਹ ਇੱਕ ਹੋਰ ਹਥਿਆਰ ਪਿਆ ਜੀ ਇਹਨਾਂ ਦਾ, ਤੀਰ ਕਮਾਨ ਟਾਈਪ ਜਾਂ ਪਤਾ ਨਹੀਂ ਕੀ ਹੈ ਇਹ, ਇਹ ਵੀ ਉਸ ਟਾਈਮ ਦਾ ਹੀ ਹੈਗਾ। ਤੇ ਆਹ ਹੈਗੀ ਜੀ ਤੋਪ ਉਸ ਟਾਈਮ ਦੇ ਇਹਨਾਂ ਨੇ ਜਿਹੜੇ ਵਰਤਦੇ ਸੀਗੇ ਵਰਲਡ ਵਾਰ ਟੂ ਦੇ ਵਿੱਚ। ਤੇ ਇਹ ਅੱਗੇ ਲੈ ਕੇ ਚੱਲਦੇ ਹਾਂ ਤੁਹਾਨੂੰ, ਅੱਗੇ ਵੀ ਕਾਫੀ ਸਮਾਨ ਹੋਰ ਵਰਲਡ ਵਾਰ ਟੂ ਨਾਲ ਰਿਲੇਟਡ ਇਹਨਾਂ ਨੇ ਰੱਖਿਆ ਹੋਇਆ ਜੀ। ਆਹ ਵੀ ਇੱਕ ਮਸ਼ੀਨ ਗਨ ਹੈ ਜੀ, ਅਤੇ ਆਹ ਛੋਟਾ ਛੋਟਾ ਸਮਾਨ ਉਹਦੇ ਨਾਲ ਕੁਛ ਹੋਰ ਵੀ ਹੈਗਾ, ਤੁਹਾਨੂੰ ਦਿਖਾਉਣੇ ਪ੍ਰੋਪਰ। ਸ਼ਾਇਦ ਇਹ ਸਪੂਨ ਵਗੈਰਾ ਰੱਖੇ ਹੋਏ ਆ ਜੀ ਅਤੇ ਨਾਈਫ ਵਗੈਰਾ ਰੱਖੇ ਹੋਏ ਆ ਇਹਨਾਂ ਨੇ ਇੱਥੇ, ਜੋ ਉਦੋਂ ਯੂਜ਼ ਕੀਤੇ ਗਏ ਆ। ਅਤੇ ਚੱਲਦੇ ਹਾਂ ਜੀ ਅੱਗੇ ਫਿਰ। ਆਹ ਸਭ ਜਾਣਕਾਰੀ ਹੈ ਜਿਹੜੀ ਜੀ ਦੂਜੇ ਸੰਸਾਰ ਯੁੱਧ ਨਾਲ ਰਿਲੇਟਡ ਇਹਨਾਂ ਨੇ ਇੱਥੇ ਲਿਖਿਆ ਵੀ ਹੋਇਆ ਅਤੇ ਉਹਦੇ ਬਾਰੇ ਸਾਈਨ ਵੀ ਬਣਾਇਆ ਹੋਇਆ। ਅਤੇ ਆਹ ਸ਼ਾਇਦ ਜਦੋਂ ਫਿਰ ਐਟਮ ਬੰਬ ਅਮੈਰੀਕਾ ਨੇ ਐਟਮ ਨਾਲ ਹਮਲਾ ਕੀਤਾ ਜਾਪਾਨ ਦੇ ਹੀਰੋਸ਼ੀਮਾ ਅਤੇ ਨਾਗਾਸਾਕੀ ਸ਼ਹਿਰਾਂ 'ਤੇ, ਅਤੇ ਉਸ ਟਾਈਮ ਦੀ ਲਿਖੀ ਗਈ ਆ ਉਸ ਟਾਈਮ ਬਾਰੇ ਆ ਸੰਧੀ ਹੋਈ ਹੋਣੀ ਆ ਉਸ ਟਾਈਮ। ਬਾਅਦ 'ਚ ਫਿਰ ਉਹਨਾਂ ਨੇ ਸਰੈਂਡਰ ਕਰਤਾ ਸੀਗਾ ਜਾਪਾਨ ਨੇ। ਅਤੇ ਫਿਰ ਆਹ ਦੇਖੋ ਜੀ, ਆਹ ਉਦੋਂ ਇੱਕ ਆਹ ਸ਼ਿਪ, ਇਹ ਵੀ ਉਸ ਟਾਈਮ ਯੂਜ਼ ਹੋਇਆ ਹੋਣਾ ਵਰਲਡ ਵਾਰ ਦੇ ਵਿੱਚ। ਅਤੇ ਆਹ ਹੈਗੀ ਹੈ ਜੀ ਤੋਪ ਇੱਕ ਹੋਰ, ਜਿਹਦੇ ਟਾਇਰ ਹੈਗੇ ਜਿਵੇਂ ਜੀਪ ਦੇ ਟਾਇਰ ਹੁੰਦੇ ਸੀ ਆਪਣੇ ਪੁਰਾਣੀਆਂ ਦੇ, ਉਹਨਾਂ ਨਾਲ ਦੇ। ਅਤੇ ਇਹ ਵੀ ਇੱਥੇ ਪ੍ਰੋਪਰ ਢੰਗ ਨਾਲ ਇਹਨਾਂ ਨੇ ਰੱਖੀ ਹੋਈ ਹੈ ਜੀ ਬਹੁਤ ਸੰਭਾਲ ਨਾਲ। ਅਤੇ ਆਹ ਪ੍ਰੋਪਰ ਇਹਦੇ ਬਾਰੇ ਸਾਰੀ ਡਿਟੇਲ 'ਚ ਜਾਣਕਾਰੀ ਦਿੱਤੀ ਹੋਈ, ਜਿਹੜਾ ਕਿ ਇੱਕ ਆਹ ਬੱਚਾ ਵੀ ਖੜ੍ਹਾ ਕੋਲੇ ਪੜ੍ਹ ਰਿਹਾ, ਦੇਖੋ ਜੀ। ਅਤੇ ਹੁਣ ਆਪਾਂ ਲੈ ਕੇ ਚੱਲੇ ਤੁਹਾਨੂੰ ਇੱਕ ਆਹ ਪਲੇਨ ਆ, ਇੱਕ ਹੋਰ ਫਾਈਟਰ ਜੈਟ ਆ ਜਿਹਦਾ ਇੰਜਨ ਹੈ, ਅਤੇ ਇਹ ਆਪਾਂ ਤੁਹਾਨੂੰ ਸਟਾਰਟ ਕਰਕੇ ਦਿਖਾਵਾਂਗੇ ਬਾਅਦ 'ਚ। ਅਤੇ ਪਹਿਲਾਂ ਤੁਹਾਨੂੰ ਇਹ ਆਪਾਂ ਫਾਈਟਰ ਜੈਟ ਦਿਖਾ ਦਈਏ। ਆਹ ਖੜ੍ਹਾ ਜੀ, ਇਹ ਫਾਈਟਰ ਜੈਟ ਹੈ ਅਤੇ ਇਹ ਉਸ ਟਾਈਮ ਸੈਕਿੰਡ ਵਰਲਡ ਵਾਰ, ਦੂਜੇ ਸੰਸਾਰ ਯੁੱਧ ਵਿੱਚ ਇਹ ਵੀ ਯੂਜ਼ ਹੋਇਆ। ਅਤੇ ਆਹ ਇਹਦੇ ਬਾਰੇ ਪ੍ਰੋਪਰ ਸਾਰੀ ਜਾਣਕਾਰੀ ਦਿੱਤੀ ਗਈ ਹੈ ਜੀ, ਆਹ ਜਿੰਨੇ ਵੀ ਇਹਦੇ ਬਾਰੇ ਪ੍ਰੋਪਰ ਲਿਖਿਆ ਗਿਆ। ਅਤੇ ਆਹ ਅੱਗੇ ਮੈਡਲ ਵਗੈਰਾ ਜੋ ਵੀ ਉਦੋਂ ਫੌਜੀਆਂ ਲਈ ਸਨਮਾਨ ਚਿੰਨ੍ਹ ਸੀਗੇ ਇਹ। ਅਤੇ ਹੁਣ ਤੁਹਾਨੂੰ ਇਹ ਤੋਂ ਬਾਅਦ ਆਪਾਂ ਜੀ ਇਹ ਫਾਈਟਰ ਜੈਟ ਦਾ ਇੰਜਨ ਸਟਾਰਟ ਕਰਕੇ ਦਿਖਾਵਾਂਗੇ। ਆਹ ਹੈਗਾ ਉਹ ਜੈਟ ਜੀ, ਅਤੇ ਹੁਣ ਆਪਾਂ ਤੁਹਾਨੂੰ ਸਟਾਰਟ ਕਰਕੇ ਦਿਖਾਉਣੇ ਜੀ ਉਹਦਾ ਪਲੇਨ, ਇਹਦਾ ਇੰਜਨ ਆ ਜਿਹੜਾ। ਬਸ ਇੱਥੇ ਹੱਥ ਟੱਚ ਕਰਨਾ ਹੀ ਇਹਦੇ 'ਤੇ। ਆਹ ਵੇਖੋ, ਜਿੱਦਾਂ ਆਪਾਂ ਕਰ ਲਿਆ ਇੱਥੇ, ਅਤੇ ਆਹ ਸਟਾਰਟ ਹੋ ਗਿਆ ਜੀ ਪਲੇਨ ਦਾ ਇੰਜਨ। ਅਤੇ ਜਦੋਂ ਹੱਥ ਛੱਡ ਦਿਆਂਗੇ ਜਦੋਂ ਇਹ ਬੰਦ ਹੋ ਜਾਣਾ। ਅਤੇ ਆਹ ਅੱਗੇ ਜਾਣਕਾਰੀ ਦਿੱਤੀ ਹੋਈ ਜੀ, I D card ਹੈ, ਗਲਵਜ਼ ਹੈ, ਇਹਨਾਂ ਦੀ ਪਛਾਣ ਅਤੇ ਇਹਨਾਂ ਦੀਆਂ ਆਈਡੀਆਂ, ਇਹਨਾਂ ਦੀਆਂ ਨਿਊਜ਼ਾਂ ਜੋ ਉਦੋਂ ਸੀਗੀਆਂ। ਅਤੇ ਆਹ ਸ਼ਾਇਦ ਉਸ ਟਾਈਮ ਦੀ ਵਾਈਨ ਹੈ ਜੀ। ਅਤੇ ਆਹ ਅੱਗੇ ਹੋਰ ਵੀ ਉਸ ਟਾਈਮ ਯੂਜ਼ ਹੋਣ ਵਾਲਾ ਵਾਰ ਦੇ ਵਿੱਚ ਕਾਫੀ ਸਮਾਨ ਇੱਥੇ ਹੈਗਾ ਜੀ। ਅੱਗੇ ਤੁਹਾਨੂੰ ਦਿਖਾਉਣੇ ਚੱਲ ਕੇ। ਆਹ ਇੱਕ ਥੋੜ੍ਹਾ ਛੋਟਾ ਛੋਟਾ ਸਮਾਨ ਇੱਥੇ ਵੀ ਪਿਆ। ਇੱਕ ਆਹ ਫੈਂਸ ਵੀ ਕੀਤੀ ਹੋਈ ਹੈ ਲੱਕੜਾਂ ਲਾ ਕੇ, ਉੱਪਰ ਇੱਕ ਕੰਡਿਆਂ ਵਾਲੀ ਤਾਰ ਜਿਹੀ ਲਾ ਕੇ ਨਾ, ਜਿਵੇਂ ਸ਼ਾਇਦ ਉਸ ਟਾਈਮ ਬਾਰਡਰ ਵਗੈਰਾ 'ਤੇ ਹੁੰਦੀ ਹੋਣੀ ਹੈ ਜਾਂ ਇੱਦਾਂ ਦਾ ਕੋਈ ਸਿਸਟਮ ਇਹਨਾਂ ਨੇ ਦਿਖਾਇਆ। ਅਤੇ ਆਹ ਮੈਪ ਹੈ ਜੀ, ਅਤੇ ਆਹ ਅੱਗੇ ਤੁਹਾਨੂੰ ਲੈ ਕੇ ਜਾਂਦੇ, ਇੱਧਰਲੇ ਪਾਸੇ ਪਿਆ ਸਮਾਨ ਛੋਟਾ ਛੋਟਾ ਹੋਰ, ਅਤੇ ਇਹਦੇ 'ਚ ਨਾ ਆਹ ਕੁਰਸੀ ਦੇ ਉੱਤੇ, ਚੇਅਰ ਦੇ ਉੱਤੇ ਤੁਹਾਨੂੰ ਦਿਖਾਉਣੇ ਆ, ਪਸ਼ਮ ਦੇ ਬੁਣਿਆ ਹੋਇਆ ਸਮਾਨ ਪਿਆ ਜੀ। ਅਤੇ ਜਿਵੇਂ ਆਹ ਸਲਾਈਆਂ ਪਈਆਂ ਬਾਸਕਟ ਦੇ ਉੱਪਰ, ਅਤੇ ਇਹਦੇ ਵਿੱਚ ਵੀ ਸਮਾਨ ਪਿਆ, ਸ਼ਾਇਦ ਕੁਛ ਪਸ਼ਮ ਦੀ ਕੈਪ ਵਗੈਰਾ ਹੋਣੀ ਹੈ ਜੋ ਬੁਣ ਰਹੇ ਸੀ। ਅਤੇ ਉਹ ਫੋਟੋ ਦੇ ਵਿੱਚ ਦੇਖੀਏ ਤਾਂ ਉਹ ਪ੍ਰੋਪਰ ਉਹੀ ਕੈਪ, ਮਾਸਕ ਟਾਈਪ ਜਾਂ ਇੱਕ ਮੂੰਹ 'ਤੇ ਉਹ ਲਈ ਹੋਈ ਹੈ, ਦੇਖੋ ਜੀ। ਅਤੇ ਸ਼ਾਇਦ ਉਦੋਂ ਇਹ ਚੀਜ਼ਾਂ ਬੁਣਦੇ ਹੋਣੇ ਆ, ਅਤੇ ਇਹ ਚੀਜ਼ਾਂ ਇੱਥੇ ਪ੍ਰੋਪਰ ਤਰੀਕੇ ਨਾਲ ਰੱਖੀਆਂ ਗਈਆਂ ਜੀ, ਸਲਾਈਆਂ ਵੀ ਕੋਲ ਰੱਖੀਆਂ ਗਈਆਂ। ਅਤੇ ਆਹ ਹੋਰ ਸੋ ਛੋਟਾ ਛੋਟਾ ਸਮਾਨ ਜੋ ਵੀ ਮੈਡਲ ਵਗੈਰਾ ਜਾਂ ਹੋਰ ਸਮਾਨ ਯੂਜ਼ ਹੋਇਆ ਇਹ 'ਚ ਆਹ ਸਾਰਾ ਪਿਆ, ਅਤੇ ਇਹਨਾਂ ਬਾਰੇ ਆਹ ਸਾਰੀ ਡਿਟੇਲ 'ਚ ਜਾਣਕਾਰੀ ਪ੍ਰੋਪਰ ਢੰਗ ਨਾਲ ਇੱਥੇ ਦਿੱਤੀ ਗਈ ਹੈ। ਤੁਸੀਂ ਇਹਨੂੰ ਪੜ੍ਹ ਸਕਦੇ ਹੋ ਅਤੇ ਇਹਦੇ ਬਾਰੇ ਪ੍ਰੋਪਰ ਜਾਣਕਾਰੀ ਲੈ ਸਕਦੇ ਹੋ ਜੀ। ਅਤੇ ਅੱਗੇ ਚੱਲਦੇ ਹਾਂ, ਤੁਹਾਨੂੰ ਦਿਖਾਉਣੇ ਇਹਨਾਂ ਦੇ ਮੋਰਚੇ। ਆਹ ਦੇਖੋ ਜੀ, ਮੋਰਚੇ ਬਣੇ ਹੋਏ ਫੌਜੀਆਂ ਦੇ ਉਸ ਟਾਈਮ। ਅਤੇ ਆਹ ਹੋਰ ਕਾਫੀ ਚੀਜ਼ਾਂ ਜਿਹੜੀਆਂ ਨਿਊਜ਼ੀਲੈਂਡ ਦੀ ਆਰਮੀ ਨਾਲ ਰਿਲੇਟਡ ਆ ਜਾਂ ਵਰਲਡ ਵਾਰ, ਦੂਜੇ ਸੰਸਾਰ ਜੰਗ ਦੇ ਨਾਲ ਰਿਲੇਟਡ ਚੀਜ਼ਾਂ, ਮਸ਼ੀਨ ਗੰਨਾਂ, ਹਾਰਵੈਸਟਾਂ, ਆਹ ਸ਼ੂਜ਼ ਪਏ ਆ। ਅਤੇ ਇਹ ਸਾਰਾ ਕੁਛ ਦੂਜੇ ਸੰਸਾਰ ਯੁੱਧ ਦੀ ਦੇ ਨਾਲ ਰਿਲੇਟਡ ਆ ਜੀ। ਆਹ ਦੇਖੋ, ਸਭ ਕੁਛ ਪ੍ਰੋਪਰ ਤਰੀਕੇ ਨਾਲ। ਆਹ ਉਹੀ ਪਹਿਲਾਂ ਤੁਹਾਨੂੰ ਦਿਖਾਇਆ ਸੀ ਜਿਹੜਾ ਮੋਰਚਾ ਜਾਂ ਇੱਕ ਇਹ ਇਹਦੇ ਬਾਰੇ ਪ੍ਰੋਪਰ ਸਾਰੀ ਜਾਣਕਾਰੀ ਹੈ। ਅਤੇ ਆਹ ਹੈਗੇ ਜੀ ਹੈਂਡ ਗ੍ਰਨੇਡ ਵਗੈਰਾ ਇੱਧਰ ਪਏ ਹੋਏ ਉਸ ਟਾਈਮ ਦੇ। ਇੱਧਰ ਇੱਕ ਸੀਜ਼ਰ ਵੀ ਪਈ ਹੈ ਨਾਲ, ਅਤੇ ਆਹ ਹੈਂਡ ਗ੍ਰਨੇਡ ਹੈ, ਅਤੇ ਆਹ ਰਾਈਫਲ, ਆਹ ਸ਼ਾਇਦ ਫਸਟ ਏਡ ਕਿੱਟ ਵਗੈਰਾ ਹੋਣਗੀਆਂ ਉਦੋਂ ਦੀਆਂ, ਜਿਹੜੀਆਂ ਇੱਥੇ ਰੱਖੀਆਂ ਗਈਆਂ ਪ੍ਰੋਪਰ ਤਰੀਕੇ ਨਾਲ। ਅਤੇ ਆਹ ਰਾਈਫਲਾਂ ਪਈਆਂ ਜੀ ਉਦੋਂ ਦੀਆਂ। ਅਤੇ ਹੁਣ ਚੱਲਦੇ ਹਾਂ ਜੀ ਅੱਗੇ। ਆਹ ਸਾਰੀ ਜਾਣਕਾਰੀ ਪ੍ਰੋਪਰ ਤਰੀਕੇ ਨਾਲ ਇਹਨਾਂ ਸਾਰੀਆਂ ਚੀਜ਼ਾਂ ਬਾਰੇ ਲਿਖ ਕੇ ਪ੍ਰੋਪਰ ਦਿੱਤੀ ਗਈ ਹੈ। ਆਹ ਦੇਖੋ ਮਸ਼ੀਨ ਗਨ, ਅਤੇ ਆਹ ਇਹਨਾਂ ਬਾਰੇ ਸਾਰੀ ਟੋਟਲ ਜਾਣਕਾਰੀ ਇਹਨਾਂ ਨੇ ਦਿੱਤੀ ਹੋਈ ਹੈ ਜੀ। ਅਤੇ ਹੁਣ ਆਪਾਂ ਆਹ ਹੈਗੇ ਜੀ, ਆਹ ਵੀ ਸ਼ੂਜ਼ ਵਗੈਰਾ ਇਹਨਾਂ ਦੇ ਜਾਂ ਹੈਲਮਟ ਵਗੈਰਾ ਜਾਂ ਕੈਪ ਕਹਿ ਲਓ, ਉਸ ਤਰ੍ਹਾਂ ਦਾ ਸਾਰਾ ਸਮਾਨ ਇੱਥੇ ਪਿਆ। ਅਤੇ ਆਹ ਹੁਣ ਆਪਾਂ ਚੱਲੇ ਹਾਂ ਵਾਪਸ, ਉਹੀ ਆਹ ਰਡਾਰ ਸਿਸਟਮ ਹੈ ਜਿੱਥੋਂ ਦੀ ਆਪਾਂ ਐਂਟਰ ਹੋਏ ਸੀਗੇ। ਅਤੇ ਆਹ ਕੁਛ ਇਹਦੇ ਬਾਰੇ ਥੋੜ੍ਹੀ ਇੱਧਰਲੇ ਪਾਸੇ ਤੁਹਾਨੂੰ ਦਿਖਾਉਣੇ ਆ ਜਾਣਕਾਰੀ ਵੀ ਥੋੜ੍ਹੀ ਬਹੁਤੀ ਲਿਖੀ ਹੋਈ ਹੈ ਇੱਧਰ ਸਾਈਡ 'ਤੇ ਤੁਹਾਨੂੰ। ਆਹ ਦੇਖੋ ਜੀ, ਆਹ ਹੈਗੀ ਪ੍ਰੋਪਰ ਇਹਦੇ ਬਾਰੇ ਜਾਣਕਾਰੀ। ਅਤੇ ਹੁਣ ਆਪਾਂ ਚੱਲੇ ਹਾਂ ਬਾਹਰ ਨੂੰ। ਆਹ ਹੈਗਾ ਇਹਦਾ ਕੈਫੇ ਦਾ ਏਰੀਆ ਜੀ। ਅਤੇ ਹੁਣ ਆਪਾਂ ਨਿਕਲਣ ਲੱਗੇ ਹਾਂ ਗੇਟ ਵੀ ਦੀ ਬਾਹਰ। ਉਮੀਦ ਕਰਦੇ ਹਾਂ ਵੀ ਤੁਹਾਨੂੰ ਮਿਊਜ਼ੀਅਮ ਵਧੀਆ ਲੱਗਿਆ ਹੋਊਗਾ। ਅਤੇ ਹੁਣ ਆਪਾਂ ਬਹਿੰਦੇ ਹਾਂ ਆਪਣੀ ਗੱਡੀ 'ਚ, ਅਤੇ ਇਹ ਤੋਂ ਬਾਅਦ ਆਪਾਂ ਚੱਲਦੇ ਹਾਂ ਜੀ ਘਰ ਵੱਲ, ਚੱਕਦੇ ਹਾਂ।
ਹਾਂਜੀ, ਮਿਊਜ਼ੀਅਮ ਆਪਾਂ ਦੇਖ ਆਏ ਆ ਤੇ ਤੁਸੀਂ ਸਾਰਿਆਂ ਨੇ ਦੇਖ ਹੀ ਲਿਆ। ਉਮੀਦ ਕਰਦੇ ਆ ਵੀ ਤੁਹਾਨੂੰ ਵਧੀਆ ਲੱਗੂਗਾ। ਤੇ ਉਹਦੇ ਵਿੱਚ ਜਿਵੇਂ ਵਰਲਡ ਵਾਰ ਵਨ ਟੂ ਦੇ ਬਾਈ ਸਾਰੇ ਹਥਿਆਰ ਸੀ, ਸਭ ਕੁਝ ਸੀ, ਤੁਹਾਨੂੰ ਆਪਾਂ ਪ੍ਰੋਪਰ ਦਿਖਾਇਆ। ਬੋਲ ਉੱਥੇ ਬਾਈ ਜ਼ਿਆਦਾ ਸਕਦੇ ਨਹੀਂ ਸੀਗੇ ਤੇ ਤਾਂ ਕਰਕੇ ਆਪਾਂ ਥੋੜੀ ਜਿਹੀ ਉੱਥੇ ਫਿਰ ਬਾਅਦ ਚ ਐਡੀਟਿੰਗ ਕੀਤੀ ਹੈਗੀ। ਤੇ ਇਸੇ ਦੇ ਨਾਲ ਹੀ ਬਾਈ ਹੁਣ ਆਪਾਂ ਚੱਲੇ ਹਾਂ ਘਰ ਨੂੰ ਤੇ ਅੱਜ ਦਾ ਬਲੌਗ ਕਰਨ ਲੱਗਿਆ ਸਮਾਪਤ। ਉਮੀਦ ਕਰਦੇ ਹਾਂ ਬਾਈ ਤੁਹਾਨੂੰ ਬਲੌਗ ਵਧੀਆ ਲੱਗਿਆ ਹੋਊਗਾ ਤੇ ਬਲੌਗ ਨੂੰ ਬਾਈ ਲਾਈਕ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਬਾਈ, ਤੇ ਹੋਰ ਵੀ ਮਿੱਤਰ ਬੇਲੀਆਂ ਤੋਂ ਕਰਾਇਓ। ਤੇ ਧੰਨਵਾਦ ਬਾਈ ਤੁਹਾਡਾ ਬਹੁਤ ਬਹੁਤ ਵੀਡੀਓ ਦੇਖਣ ਲਈ। ਸਤਿ ਸ੍ਰੀ ਅਕਾਲ ਜੀ।